ਕਿਚਨ ਸਾਡੇ ਘਰ ਦਾ ਬਹੁਤ ਹੀ ਅਹਿਮ ਹਿੱਸਾ ਹੁੰਦੀ ਹੈ, ਕਿਉਂਕਿ ਕਿਚਨ ਦੇ ਵਿੱਚ ਹੀ ਸਾਡੀ ਸਿਹਤ ਅਤੇ ਸਵਾਦ ਦਾ ਧਿਆਨ ਰੱਖਿਆ ਜਾਂਦਾ ਹੈ। ਇਸ ਲਈ ਕਿਚਨ ਦੀ ਸਾਫ਼ ਸਫਾਈ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਕਿਚਨ ਘਰ ਦਾ ਚਿਹਰਾ ਹੁੰਦੀ ਹੈ। ਜਿਸ ਤਰੀਕੇ ਨਾਲ ਅਸੀਂ ਆਪਣੇ ਸਰੀਰ ਨੂੰ, ਆਪਣੇ ਚਿਹਰੇ ਨੂੰ ਸਾਫ਼ ਰੱਖਦੇ ਹਾਂ, ਉਸੇ ਤਰ੍ਹਾਂ ਹੀ ਸਾਨੂੰ ਆਪਣੇ ਕਿਚਨ ਨੂੰ ਵੀ ਸਾਫ਼ ਰੱਖਣਾ ਚਾਹੀਦਾ ਹੈ, ਖਾਸ ਕਰਕੇ ਗੈਸ ਸਟੋਵ ਨੂੰ, ਜਿਸ ਦੇ ਉੱਤੇ ਅਸੀਂ ਆਪਣਾ ਸਾਰਾ ਕੰਮ ਕਰਦੇ ਹਾਂ। ਕਈ ਵਾਰ ਕੰਮ ਕਰਦੇ ਸਮੇਂ ਗੈਸ ਦੇ ਉੱਤੇ ਦੁੱਧ ਉਬਲ ਜਾਂਦਾ ਹੈ ਜਾਂ ਕਈ ਵਾਰ ਦਾਲ ਸਬਜ਼ੀ ਬਣਾਉਂਦੇ ਸਮੇਂ ਦਾਲ ਸਬਜ਼ੀ ਕੁੱਕਰ ਚੋਂ ਬਾਹਰ ਨਿਕਲ ਜਾਂਦੀ ਹੈ, ਜਿਸ ਦੇ ਨਾਲ ਸਾਡਾ ਗੈਸ ਸਟੋਵ ਕਾਫੀ ਜ਼ਿਆਦਾ ਗੰਦਾ ਹੋ ਜਾਂਦਾ ਹੈ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਗੈਸ ਸਟੋਵ ਨੂੰ ਘਰੇ ਹੀ ਆਸਾਨੀ ਦੇ ਨਾਲ ਸਾਫ਼ ਕਰਨਾ ਦੱਸਾਂਗੀ ਅਤੇ ਇਸ ਨੂੰ ਸਾਫ਼ ਕਰਨ ਦੇ ਲਈ ਸਾਨੂੰ ਕਿਸੇ ਖਾਸ ਇਨਗਰੀਡੀਐਂਟ ਦੀ ਲੋੜ ਨਹੀਂ ਹੈ। ਇਸ ਨੂੰ ਸਾਫ਼ ਕਰਨ ਦੇ ਲਈ ਸਾਨੂੰ ਕੇਵਲ ਦੋ ਚੀਜ਼ਾਂ ਹੀ ਚਾਹੀਦੀਆਂ ਹਨ, ਜਿਹੜੀਆਂ ਕਿ ਸਾਡੇ ਕਿਚਨ ਵਿੱਚ ਹੀ ਬਹੁਤ ਆਸਾਨੀ ਨਾਲ ਮਿਲ ਜਾਂਦੀਆਂ ਹਨ। ਚਲੋ ਜੀ, ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਾਂ ਕਈ ਵਾਰ ਸਾਡਾ ਗੈਸ ਸਟੋਵ ਕਾਫੀ ਜ਼ਿਆਦਾ ਗੰਦਾ ਹੋ ਜਾਂਦਾ ਹੈ, ਇਸ ਨੂੰ ਸਾਫ਼ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ ਤੇ ਕਈ ਵਾਰ ਅਸੀਂ ਇਸ ਨੂੰ ਸਾਫ਼ ਕਰਨ ਲਈ ਸਟੀਲ ਵੂਲ ਦਾ ਵੀ ਇਸਤੇਮਾਲ ਕਰਦੇ ਹਾਂ, ਜਿਹੜਾ ਇਹਦੇ ਨਾਲ ਕਿ ਸਾਡਾ ਗੈਸ ਸਟੋਵ ਆ ਜਿਹੜਾ ਕਾਫੀ ਜ਼ਿਆਦਾ ਗੰਦਾ ਹੋ ਜਾਂਦਾ ਹੈ ਤੇ ਉਹਦੇ 'ਤੇ ਇੱਕ ਬਹੁਤ ਜ਼ਿਆਦਾ ਸਕ੍ਰੈਚਸ ਪੈ ਜਾਂਦੇ ਹਨ। ਅੱਜ ਮੈਂ ਤੁਹਾਨੂੰ ਬਿਨਾਂ ਸਟੀਲ ਵੂਲ ਦਾ ਇਸਤੇਮਾਲ ਕੀਤੇ ਹੋਏ ਬਹੁਤ ਹੀ ਆਸਾਨੀ ਦੇ ਨਾਲ ਗੰਦੇ ਤੋਂ ਗੰਦੇ ਗੈਸ ਸਟੋਵ ਨੂੰ ਸਾਫ਼ ਕਰਨ ਬਾਰੇ ਦੱਸਾਂਗੀ। ਇਸ ਨੂੰ ਸਾਫ਼ ਕਰਨ ਦੇ ਲਈ ਅਸੀਂ ਦੋ ਚੀਜ਼ਾਂ ਦਾ ਇਸਤੇਮਾਲ ਕੀਤਾ ਹੈ। ਬੇਕਿੰਗ ਸੋਡੇ ਦੇ ਨਾਲ ਅਸੀਂ ਆਪਣੇ ਗੈਸ ਸਟੋਵ ਨੂੰ ਸਾਫ਼ ਕਰਾਂਗੇ, ਜਿਹੜਾ ਇਹ ਵੀ ਸਾਡੇ ਕਿਚਨ ਵਿੱਚ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ। ਦੂਸਰਾ ਇਨਗਰੀਡੀਐਂਟ ਹੈ ਨਿੰਬੂ, ਇਹ ਵੀ ਸਾਡੇ ਕਿਚਨ ਵਿੱਚ ਬਹੁਤ ਈਜ਼ੀਲੀ ਮਿਲ ਜਾਂਦਾ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਜਿੱਥੇ ਜਿਹੜਾ ਗੈਸ ਸਟੋਵ ਸਾਡਾ ਬਹੁਤ ਜ਼ਿਆਦਾ ਗੰਦਾ ਹੋਇਆ ਹੋਇਆ ਹੈ, ਉਹਦੇ ਉੱਤੇ ਅਸੀਂ ਦੋ ਚੁਟਕੀ ਬੇਕਿੰਗ ਸੋਡੇ ਦੀਆਂ ਪਾਵਾਂਗੇ। ਬੇਕਿੰਗ ਸੋਡਾ ਪਾਉਣ ਤੋਂ ਬਾਅਦ ਹੁਣ ਇੱਥੇ ਮੈਂ ਨਿੰਬੂ ਲਿਆ ਹੈ ਤੇ ਨਿੰਬੂ ਨੂੰ ਅੱਧਾ ਕੱਟ ਲਾਂਗੇ ਅਤੇ ਇੱਕ ਅੱਧੇ ਨਿੰਬੂ ਨੂੰ ਅਸੀਂ ਇਹਦੇ ਉੱਤੇ ਨਿਚੋੜ ਦਾਂਗੇ। ਬੇਕਿੰਗ ਸੋਡਾ ਅਤੇ ਨਿੰਬੂ ਆਪਸ ਵਿੱਚ ਰਿਐਕਟ ਕਰਦੇ ਹਨ। ਇਸ ਦੇ ਨਾਲ ਸਾਡੀ ਜਿਹੜੀ ਗੰਦੀ ਤੋਂ ਗੰਦਾ ਗੈਸ ਸਟੋਵ ਆ, ਆਪ ਉਹਦੀ ਜਿਹੜੀ ਮੈਲ ਆ, ਉਹ ਕਾਫੀ ਜ਼ਿਆਦਾ ਸੌਫਟ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਨਿੰਬੂ ਨੂੰ ਹੀ ਇਸ ਦੇ ਉੱਤੇ ਰੱਬ ਕਰ ਦਾਂਗੇ ਅਤੇ ਤਿੰਨ ਤੋਂ ਚਾਰ ਮਿੰਟ ਤੱਕ ਲਗਾਤਾਰ ਇਸ ਨੂੰ ਅਸੀਂ ਨਿੰਬੂ ਨੂੰ ਗੈਸ ਸਟੋਵ ਦੇ ਉੱਤੇ ਰਗੜੀ ਜਾਵਾਂਗੇ। ਇਸ ਦੇ ਨਾਲ ਗੈਸ ਸਟੋਵ ਸਾਡਾ ਬਹੁਤ ਜਲਦੀ ਸਾਫ਼ ਹੋ ਜਾਂਦਾ ਹੈ। ਤੁਸੀਂ ਦੇਖੋਗੇ ਕਿ ਜਿਵੇਂ ਜਿਵੇਂ ਅਸੀਂ ਨਿੰਬੂ ਨੂੰ ਗੈਸ ਸਟੋਵ ਦੇ ਉੱਤੇ ਰਗੜਦੇ ਹਾਂ, ਜਿਹੜੀ ਮੈਲ ਹੈ ਉਹ ਸਾਫ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਲਗਾਤਾਰ ਹੀ ਨਿੰਬੂ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਰਗੜੀ ਜਾਣਾ ਹੈ। ਤੁਸੀਂ ਦੇਖੋਗੇ ਕਿ ਜਿਵੇਂ ਜਿਵੇਂ ਅਸੀਂ ਇਸ ਨੂੰ ਰਗੜਦੇ ਹਾਂ, ਸਾਡੀ ਜਿਹੜਾ ਗੈਸ ਸਟੋਵ ਆ ਕਾਫੀ ਸਾਫ਼ ਹੋਣਾ ਸ਼ੁਰੂ ਹੋ ਗਿਆ ਹੈ। ਅਸੀਂ ਘੱਟੋ ਘੱਟ ਚਾਰ ਤੋਂ ਪੰਜ ਮਿੰਟ ਤੱਕ ਇਸੇ ਤਰੀਕੇ ਨਾਲ ਰਗੜੀ ਜਾਵਾਂਗੇ।
ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਦੇਖੋ, ਇਸ ਤਰੀਕੇ ਨਾਲ ਮੈਂ ਨਿੰਬੂ ਨੂੰ ਚੰਗੀ ਤਰ੍ਹਾਂ ਰਗੜ ਦਿੱਤਾ ਹੈ ਤੇ ਜਿੱਥੇ ਜਿੱਥੇ ਕਾਫੀ ਜ਼ਿਆਦਾ ਇਹ ਜੰਮਿਆ ਹੋਇਆ ਹੈ, ਉਹਦੇ ਉੱਤੇ ਵੀ ਅਸੀਂ ਇਹਨੂੰ ਰਗੜਾਂਗੇ। ਹੁਣ ਅਸੀਂ ਇੱਥੇ ਇੱਕ ਚਮਚ ਦਾ ਇਸਤੇਮਾਲ ਕਰਾਂਗੇ ਤੇ ਚਮਚ ਦੀ ਬੈਕ ਸਾਈਡ ਤੋਂ ਅਸੀਂ ਜਿਹੜਾ ਪਾਰਟ ਸਾਡਾ ਗੈਸ ਸਟੋਵ ਦੇ ਨਾਲ ਕਾਫੀ ਜ਼ਿਆਦਾ ਚਿਪਕਿਆ ਹੋਇਆ ਹੈ, ਨਹੀਂ ਨਿਕਲ ਰਿਹਾ, ਉਸ ਨੂੰ ਅਸੀਂ ਚਮਚ ਦੀ ਸਹਾਇਤਾ ਨਾਲ ਹਲਕਾ ਹਲਕਾ ਪ੍ਰੈਸ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਸਾਰੇ ਗੈਸ ਸਟੋਵ ਨੂੰ ਅਸੀਂ ਇਸੇ ਤਰੀਕੇ ਨਾਲ ਹੀ ਸਾਫ਼ ਕਰ ਲਿਆ ਹੈ। ਹੁਣ ਅਸੀਂ ਇਹਦੇ ਉੱਤੇ ਇੱਕ ਸੁੱਕਾ ਕੱਪੜਾ ਫੇਰਾਂਗੇ ਅਤੇ ਸੁੱਕੇ ਕੱਪੜੇ ਦੇ ਨਾਲ ਸਾਰੇ ਗੈਸ ਸਟੋਵ ਨੂੰ ਵੀ ਸਾਫ਼ ਕਰ ਦਾਂਗੇ। ਦੇਖੋ, ਇਸ ਤਰੀਕੇ ਨਾਲ ਸਾਡਾ ਗੈਸ ਸਟੋਵ ਆ ਜਿਹੜਾ ਕਾਫੀ ਜ਼ਿਆਦਾ ਸਾਫ਼ ਹੋ ਚੁੱਕਿਆ ਹੈ, ਬਿਲਕੁਲ ਨਵਾਂ ਹੀ ਲੱਗ ਰਿਹਾ ਹੈ। ਦੇਖੋ, ਇਸ ਤਰੀਕੇ ਨਾਲ ਬਹੁਤ ਹੀ ਆਸਾਨੀ ਨਾਲ ਅਸੀਂ ਘਰੇ ਹੀ ਗੈਸ ਸਟੋਵ ਨੂੰ, ਗੰਦੇ ਤੋਂ ਗੰਦੇ ਗੈਸ ਸਟੋਵ ਨੂੰ ਘਰੇ ਹੀ ਆਸਾਨੀ ਦੇ ਨਾਲ ਕੇਵਲ ਦੋ ਚੀਜ਼ਾਂ ਦਾ ਇਸਤੇਮਾਲ ਕਰਕੇ ਸਾਫ਼ ਕਰ ਸਕਦੇ ਹਾਂ। ਹੁਣ ਇਹਦੇ ਉੱਤੇ ਇੱਕ ਸਾਫ਼ ਕੱਪੜੇ ਨੂੰ ਗਿੱਲਾ ਕਰਕੇ ਉਹਦੇ ਨਾਲ ਇਸ ਨੂੰ ਸਾਫ਼ ਕਰਾਂਗੇ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਇੱਕ ਸੁੱਕੇ ਕੱਪੜੇ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਪੂੰਝ ਦਾਂਗੇ ਅਤੇ ਸਾਰੇ ਚੁੱਲ੍ਹੇ ਨੂੰ ਅਸੀਂ ਚੰਗੀ ਤਰੀਕੇ ਨਾਲ ਸਾਫ਼ ਕੱਪੜੇ ਦੇ ਨਾਲ ਸਾਫ਼ ਕਰ ਦਾਂਗੇ। ਦੇਖੋ, ਸਾਡਾ ਚੁੱਲ੍ਹਾ ਬਿਲਕੁਲ ਨਵਾਂ ਹੀ ਬਣ ਕੇ ਤਿਆਰ ਹੋ ਗਿਆ ਹੈ। ਬਹੁਤ ਜ਼ਿਆਦਾ ਸਾਫ਼ ਹੋ ਜਾਂਦਾ ਹੈ ਇਸ ਦੇ ਨਾਲ ਹੀ ਤੇ ਇਸ ਨੂੰ ਸਾਫ਼ ਕਰਨ ਦੇ ਵਿੱਚ ਕੋਈ ਖਰਚਾ ਨਹੀਂ ਆਇਆ। ਬਹੁਤ ਹੀ ਆਸਾਨੀ ਦੇ ਨਾਲ ਅਸੀਂ ਆਪਣੇ ਕਿਚਨ ਵਿੱਚ ਮੌਜੂਦ ਕੇਵਲ ਦੋ ਚੀਜ਼ਾਂ ਦੇ ਨਾਲ ਹੀ ਆਪਣੇ ਗੰਦੇ ਤੋਂ ਗੰਦੇ ਗੈਸ ਚੁੱਲ੍ਹੇ ਨੂੰ ਸਾਫ਼ ਕਰ ਸਕਦੇ ਹਾਂ। ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ। ਧੰਨਵਾਦ।